ਵੱਲੋਂ ਸਾਰਿਆਂ ਨੂੰ ਜੈ ਮਸੀਹ। ਆਪ ਸਭ ਦਾ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸਵਾਗਤ ਕਰਦੇ ਹਾਂ। ਇਸ ਫੈਮਿਲੀ ਦੀ ਬਹੁਤ ਹੀ ਅਦਭੁਤ ਟੈਸਟਮਨੀ ਆ, ਕਿਸ ਤਰ੍ਹਾਂ ਪਰਮੇਸ਼ਰ ਨੇ ਇਸ ਬੱਚੇ ਨੂੰ ਹਰਨੀਆਂ ਦੀ ਪ੍ਰੋਬਲਮ ਤੋਂ ਚੰਗਿਆਈ ਦਿੱਤੀ। ਇਹ ਬੱਚਾ ਬਹੁਤ ਹੀ ਪਰੇਸ਼ਾਨ ਸੀ। ਅਸੀਂ ਸੁਣਾਂਗੇ ਇਹਦੇ ਪਿਤਾ ਤੋਂ ਕਿ ਕਿਸ ਤਰ੍ਹਾਂ ਇਹ ਬੱਚੇ ਦੇ ਕਾਰਨ ਬਹੁਤ ਪਰੇਸ਼ਾਨੀ ਦੇ ਵਿੱਚ ਸੀ। ਹਾਂਜੀ ਭਾਈ ਸਾਹਿਬ ਜੀ, ਜੈ ਮਸੀਹ।
ਜੈ ਮਸੀਹ।
ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੋਬਿੰਦ ਸਿੰਘ।
ਹਾਂਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗਿੱਦੜਬਾਹਾ ਦੇ ਕੋਲ ਪਿੰਡ ਆ ਮਧੀਰ ਜੀ।
ਹਾਂਜੀ।
ਉੱਥੋਂ ਰਹਿਣ ਵਾਲੇ ਹਾਂ ਜੀ।
ਹਾਂਜੀ।
ਤੇ ਬੇਟੇ ਦੇ ਜੀ ਹਰਨੀਆਂ ਦੀ ਪ੍ਰੋਬਲਮ ਦੱਸੀ ਸੀਗੀ ਤੇ ਇਹਦੇ ਜੀ ਅਸੀਂ ਲੈ ਕੇ ਗਏ ਰਵੀ ਹਸਪਤਾਲ ਚ ਗਿੱਦੜਬਾਹੇ ਜੀ।
ਅੱਛਾ। ਹਾਂਜੀ।
ਤੇ ਉਹ ਆਂਹਦਾ ਸੀਗਾ ਵੀ ਇਹਦਾ ਆਪਰੇਟ ਹੋਊਗਾ ਜੀ, 27-28 ਹਜ਼ਾਰ ਰੁਪਇਆ ਲੱਗੂਗਾ ਜੀ।
ਅੱਛਾ ਜੀ। ਅੱਛਾ।
ਫਿਰ ਅਸੀਂ ਸਾਡੇ ਰਿਸ਼ਤੇਦਾਰ ਆ ਜੀ।
ਨਹੀਂ, ਫਿਰ ਤੁਸੀਂ ਕਿੰਨੇ ਕਿੰਨੇ ਕਿਹੜੇ ਕਿਹੜੇ ਹਸਪਤਾਲ 'ਚ ਇਹਨੂੰ ਲੈ ਕੇ ਗਏ ਬੱਚੇ ਨੂੰ?
ਅਸੀਂ ਜੀ ਬਠਿੰਡੇ ਵੀ ਲੈ ਕੇ ਗਏ ਪ੍ਰਿਗਮਾ ਹਸਪੀਟਲ 'ਚ ਜੀ।
ਹਾਂਜੀ।
ਤੇ DMC 'ਚ ਵੀ ਲੈ ਕੇ ਗਏ ਜੀ।
ਅੱਛਾ ਜੀ।
ਤੇ ਫਿਰ ਅਸੀਂ ਇੱਥੋਂ ਜਦੋਂ ਅਸੀਂ ਆਪਰੇਸ਼ਨ ਕਰਾਉਣ ਵਾਸਤੇ ਗਏ ਸੀ ਬਠਿੰਡੇ ਪ੍ਰਿਗਮਾ ਹਸਪੀਟਲ 'ਚ, ਤੇ ਉੱਥੇ ਫਿਰ ਅਸੀਂ ਘਰੋਂ ਨਾ ਸਾਡੇ ਰਿਸ਼ਤੇਦਾਰ ਸੀਗੇ ਉੱਥੇ, ਤੇ ਉਹਨਾਂ ਨੇ ਫਿਰ ਅਸੀਂ
ਅੱਛਾ ਜੀ। ਨਹੀਂ, ਜਦੋਂ ਤੁਸੀਂ ਹਸਪਤਾਲਾਂ ਦੇ ਵਿੱਚ ਗਏ ਤੇ ਡਾਕਟਰਾਂ ਨੇ ਇੰਨੀਆਂ ਸਕੈਨਾਂ ਕੀਤੀਆਂ ਤੇ ਉਹ ਕੀ ਕਹਿੰਦੇ ਸੀ, ਇਹਨੂੰ ਕੀ ਦਿੱਕਤ ਹੈ?
ਉਹ ਆਂਹਦੇ ਜੀ ਇਹਨੂੰ ਹਰਨੀਆਂ ਆਈਆਂ ਜੀ, ਵੀ ਇਹਦਾ ਆਪਰੇਸ਼ਨ ਹੋਊਗਾ ਤੁਰੰਤ ਹੀ।
ਹਰਨੀਆਂ। ਤੇ ਜਦੋਂ ਇਹਨੂੰ ਹਰਨੀਆਂ ਸੀ ਤੇ ਬੱਚੇ ਨੂੰ ਕੀ ਪ੍ਰੋਬਲਮ ਆਉਂਦੀ ਸੀ ਹਰਨੀਆਂ ਦੇ ਕਾਰਨ?
ਹਰਨੀਆਂ ਨਾਲ ਜੀ ਇਹਦੇ ਬਾਥਰੂਮ ਵਾਲੇ ਥਾਂ ਸੋਜ ਆ ਜਾਂਦੀ ਸੀ।
ਅੱਛਾ ਜੀ, ਬਾਥਰੂਮ ਕਰਨ ਦੇ ਵਿੱਚ ਇਹਨੂੰ ਤਕਲੀਫ ਹੁੰਦੀ ਸੀ?
ਹਾਂ ਜੀ, ਦਰਦ ਹੁੰਦਾ ਸੀਗਾ ਜੀ।
ਕਿੰਨੇ ਮਹੀਨੇ ਬੱਚਾ ਇਸ ਤਰ੍ਹਾਂ ਪਰੇਸ਼ਾਨ ਰਿਹਾ?
ਇਹ 6-7 ਮਹੀਨੇ ਰਿਹਾ ਜੀ।
ਅੱਛਾ ਜੀ, ਫਿਰ ਤੁਸੀਂ ਕਿਹੜੇ ਕਿਹੜੇ ਹਸਪਤਾਲਾਂ ਦੇ ਵਿੱਚ ਗਏ?
ਅਸੀਂ ਗਿੱਦੜਬਾਹੇ ਆ ਜੀ, ਰਵੀ ਕੰਪੋਜ ਦਾ ਹਸਪੀਟਲ ਜੀ, ਉੱਥੇ ਗਏ ਤੇ ਪ੍ਰਿਗਮਾ ਹਸਪੀਟਲ।
ਅੱਛਾ ਜੀ। ਉੱਥੋਂ ਇਹਨੂੰ ਫਰਕ ਨਹੀਂ ਪਿਆ ਜਦੋਂ ਮੈਡੀਸਨ ਦਿੱਤੀ?
ਨਹੀਂ ਜੀ, ਉਹ ਮੈਡੀਸਨ ਕੋਈ ਨਹੀਂ ਦਿੱਤੀ, ਉਹਨਾਂ ਨੇ ਐਮਰਜੈਂਸੀ ਆਪਰੇਸ਼ਨ ਕਰਨਾ ਪਊਗਾ ਜੀ।
ਅੱਛਾ ਜੀ, ਫਿਰ ਕਿੱਥੇ ਗਏ?
ਫਿਰ ਜੀ ਅਸੀਂ ਘਰੇ ਹੀ ਆ ਗਏ ਸੀਗੇ ਜੀ ਵਾਪਸ, ਤੇ ਸਾਡੇ ਜਿਹੜੇ ਰਿਸ਼ਤੇਦਾਰ ਆ ਗਏ ਉਹ ਆਂਹਦੇ ਵੀ ਤੁਸੀਂ ਪਾਸਟਰ ਜੀ ਤੋਂ ਪ੍ਰਾਰਥਨਾ ਕਰਾਓ ਜੀ। ਤੇ ਫਿਰ ਅਸੀਂ ਦਵਿੰਦਰ ਪਾਸਟਰ ਜੀ ਤੋਂ ਪ੍ਰਾਰਥਨਾ ਕਰਾਈ ਜੀ।
ਅੱਛਾ ਜੀ।
ਫਿਰ ਇਹਦੇ ਵੀ ਦਰਦ ਟਿਕ ਤਾਂ ਗਿਆ ਜੀ। ਫਿਰ ਵੀ ਜਦੋਂ ਸੋਜ ਆ ਗਈ ਤੇ ਫਿਰ ਅਸੀਂ ਵੀ ਪਾਸਟਰ ਜੀ ਤੋਂ ਪ੍ਰਾਰਥਨਾ ਕਰਾ ਕੇ ਬਠਿੰਡੇ ਨੂੰ ਤੁਰ ਗਏ ਪ੍ਰਿਗਮਾ ਹਸਪੀਟਲ 'ਚ।
ਅੱਛਾ ਜੀ।
ਉੱਥੇ ਫਿਰ ਅਸੀਂ ਸਕੈਨਾਂ ਕਰਾਈਆਂ ਤੇ ਉਹ ਫਿਰ ਉੱਥੇ ਨਾ ਨਾਰਮਲ ਆਈਆਂ ਸਕੈਨਾਂ ਵੀ, ਉਹ ਆਂਹਦੇ ਵੀ ਇਹ ਬਿਮਾਰੀ ਹੈ ਹੀ ਨਹੀਂ ਜੀ। ਅਸੀਂ ਪਾਸਟਰ ਜੀ ਦਾ ਧੰਨਵਾਦ ਕਰਦੇ।
ਅੱਛਾ, ਤੁਸੀਂ ਆਪਣੀ ਗਵਾਹੀ ਦੇ ਵਿੱਚ ਦੱਸ ਰਹੇ ਸੀ ਕਿ ਤੁਸੀਂ DMC ਹਸਪਤਾਲ ਦੇ ਵਿੱਚ ਵੀ ਗਏ ਸੀ।
ਹਾਂ, DMC 'ਚ ਵੀ ਰਿਪੋਰਟਾਂ ਦਿਖਾਈਆਂ ਸੀਗੀਆਂ ਜੀ, ਉਹ ਵੀ ਆਂਹਦੇ ਸੀਗੇ ਜੀ ਆਪਰੇਸ਼ਨ ਹੋਊਗਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਇਹ ਭਾਈ ਆਪਣੀ ਗਵਾਹੀ ਦੇ ਵਿੱਚ ਦੱਸ ਰਹੇ ਨੇ ਕਿ ਇਸ ਬੱਚੇ ਦੇ 5-6 ਮਹੀਨਿਆਂ ਤੋਂ ਲਗਾਤਾਰ ਪੇਨ ਸੀ, ਬਾਥਰੂਮ ਕਰਦਾ ਸੀ, ਦਰਦ ਹੁੰਦਾ ਸੀ ਔਰ ਡਾਕਟਰ ਕਹਿੰਦੇ ਸੀ ਕਿ ਇਹਨੂੰ ਹਰਨੀਆਂ ਤੇ ਜਲਦੀ ਇਹਦਾ ਆਪਰੇਸ਼ਨ ਕਰਵਾਉਣਾ ਪਊਗਾ। ਤੇ ਇਹ ਦੱਸ ਰਹੇ ਨੇ ਕਿ ਕਿੰਨਾ 27-28 ਹਜ਼ਾਰ ਰੁਪਏ ਉਹਨਾਂ ਨੇ ਖਰਚਾ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਕੀ ਤੁਹਾਡੇ ਕੋਲ ਇੰਨਾ ਬਜਟ ਸੀਗਾ ਆਪਰੇਸ਼ਨ ਕਰਵਾਉਣ ਦਾ?
ਨਹੀਂ ਜੀ, ਇੰਨਾ
ਇਹ ਦੱਸ ਰਹੇ ਨੇ ਕਿ ਬਹੁਤ ਹੀ ਇਹ ਪਰੇਸ਼ਾਨੀ ਦੇ ਵਿੱਚ ਸੀ, 27-28 ਹਜ਼ਾਰ ਇਕੱਠਾ ਕਰਨਾ ਬਹੁਤ ਹੀ ਔਖਾ ਹੋ ਜਾਂਦਾ, ਨਾਲ ਸਕੈਨਾਂ ਕਰਦੇ ਸੀ ਔਰ ਨਾਲ ਹੀ ਇਹ ਫੈਮਿਲੀ ਸੋਚ ਰਹੀ ਕਿ ਛੋਟਾ ਜਿਹਾ ਬੱਚਾ ਤੇ ਕਿੱਦਾਂ ਇਹਦਾ ਆਪਰੇਸ਼ਨ ਹੋਵੇਗਾ। ਪਰ ਜਦੋਂ ਹੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਨਾਂ ਨੂੰ ਗਵਾਹੀ ਦਿੱਤੀ ਕਿ ਯਿਸੂ ਮਸੀਹ ਸਾਮਰਥੀ ਪਰਮੇਸ਼ਰ ਆ, ਉਹ ਚੰਗਾ ਕਰਨ ਵਾਲਾ ਪਰਮੇਸ਼ਰ ਆ, ਉਹ ਜੀਵਨ ਦੇਣ ਵਾਲਾ ਪਰਮੇਸ਼ਰ ਆ। ਇਹ ਦੱਸ ਰਹੇ ਨੇ ਆਪਣੇ ਮੂੰਹੋਂ ਕਿ ਚਰਚ ਦੇ ਵਿੱਚ ਆਏ, PROPHET DAVINDER SINGH ministry ਦੇ ਵਿੱਚ ਆਏ ਔਰ ਇਹਨਾਂ ਲਈ ਪ੍ਰਾਰਥਨਾ ਹੋਈ ਤਾਂ ਪਰਮੇਸ਼ਰ ਨੇ ਕਿਰਪਾ ਕੀਤੀ। ਹੁਣ ਇਹ ਕਿੱਦਾਂ ਹਰਨੀਆ ਦਾ ਟੈਸਟ ਹੋਏ, ਨਾਰਮਲ ਬੱਚਾ?
ਹਾਂਜੀ, ਹੁਣ ਵੀ ਅੱਗੇ ਛਾਲਾਂ ਛੂਲਾਂ ਮਾਰਦਾ, ਹੁਣ ਕਿਵੇਂ ਮਰਜ਼ੀ ਭੱਜਿਆ ਫਿਰੇ ਜੀ, ਪ੍ਰਭੂ ਦੀ ਕਿਰਪਾ ਨਾਲ ਸਹੀ ਹੈ।
ਅੱਛਾ, ਕੋਈ ਦਰਦ ਨਹੀਂ ਹੁੰਦਾ?
ਨਹੀਂ ਜੀ, ਹੁਣ ਕੁਛ ਨਹੀਂ, ਕੋਈ ਤਕਲੀਫ ਨਹੀਂ ਹੈ।
ਬਾਥਰੂਮ ਕਰਨ ਦੇ ਵਿੱਚ ਕੋਈ ਤਕਲੀਫ ਨਹੀਂ? ਅੱਛਾ ਜੀ, ਸਕੈਨ ਕਰਵਾਈ, ਨਾਰਮਲ ਆ ਹੁਣ?
ਹਾਂਜੀ, ਨਾਰਮਲ ਹੈ।
ਇਹ ਦੱਸ ਰਹੇ ਨੇ ਕਿ ਬੱਚਾ ਖੇਡਦਾ ਫਿਰਦਾ, ਛਾਲਾਂ ਮਾਰਦਾ, ਕੋਈ ਬਾਥਰੂਮ ਕਰਨ ਦੇ ਵਿੱਚ ਦਰਦ ਨਹੀਂ, ਕੋਈ ਪੇਨ ਨਹੀਂ ਔਰ ਕੋਈ ਆਪਰੇਸ਼ਨ ਨਹੀਂ। ਪਰਮੇਸ਼ਰ ਯਿਸੂ ਮਸੀਹ ਨੇ ਇਸ ਪਰਿਵਾਰ ਨੂੰ, ਇਸ ਬੱਚੇ ਨੂੰ ਚੰਗਾ ਕੀਤਾ। ਇਸ ਗਵਾਹੀ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਆਮੇਨ।
ਆਮੀਨ।